ਆਉਂਦੇ ਆ।
ਹਾਂ।
ਬਾਈ ਜੇ ਕੰਮ ਛੱਡ ਦਾਂਗੇ ਨਾ ਅਸੀਂ, ਇਹ ਵੀ ਫਿਰ ਆਹ ਨਹੀਂ ਰਹਿੰਦੀਆਂ।
ਹਾਂ।
ਫਿਰ ਆਏ ਮਹੀਨੇ ਇਹ ਵੇਚਣੀਆਂ ਪੈਣਗੀਆਂ,
ਕਿਹਾ ਸੀ ਨੇ
ਸਹੀ ਗੱਲ ਆ।
ਇਹਨਾਂ ਨੂੰ ਕਿਵੇਂ ਪਾਲਾਂਗੇ?
ਫਿਰ ਜਿਵੇਂ ਕਿਹਾ ਸੀ ਨਾ ਮੇਲਿਆਂ ਤੇ, ਫਿਰ ਜਦੋਂ ਹੁਣ ਮੇਲਿਆਂ ਤੇ ਤਾੜੀਆਂ ਉਦੋਂ ਪਤਾ
ਹਾਂ,
ਹੂੰ।
ਲੱਗਦਾ ਕੰਮ ਕਰਿਆ ਯਾਰ ਬਾਈ। ਕੰਮ ਦਾ ਕੀ ਮਿਹਣਾ ਦਾ ਜਾਰੀ ਚੋਰੀ ਦਾ ਕੰਮ ਦਾ ਕੋਈ ਮਿਹਣਾ ਨਹੀਂ।
ਹੂੰ।
ਮੇਰਾ ਪਿਓ ਕਹਿੰਦਾ ਹੁੰਦਾ ਸੀ ਜਿਹੜੇ ਕੰਮ ਦਾ ਮਿਹਣਾ ਉਹ ਤੋਂ ਬਚੋ।
ਹੂੰ।
ਹੁਣ ਪਿੱਛੇ ਕਿਸੇ ਨੇ ਨਹੀਂ ਕਦੇ ਦੇਖੇ ਨੇ ਲਾਂਭਾ ਨਹੀਂ ਹੈ ਕਿਤੇ ਕੰਮ ਕਰਿਆ ਵੇ ਕਦੇ। ਹੁਣ ਵਿੱਚ ਭੈਣਾਂ ਕੋਲ ਐਡੇ ਐਡੇ ਦਾ ਮੋਬਾਈਲ ਆ, ਹੁਣੀ ਏਡੇ ਏਡੇ, ਤੇ ਆਏ ਹਫ਼ਤੇ ਪਾਰਲਰਾਂ 'ਚ ਜਾਣਾ ਤੇ ਉਹ ਨਜਾਇਜ਼ ਖਰਚੀ ਆ।
ਹੂੰ। ਹੂੰ।
ਪਾਰਲਰਾਂ 'ਚ ਜਿਹੜੇ ਗਾਲ ਦੀ ਕਦੇ ਤਾਂ ਕਦੇ ਪਾਰਲਰ 'ਚ ਨਹੀਂ ਗਈ। ਕਦੇ ਮੈਨੂੰ ਕਹਿੰਦਾ ਪਹਿਲਾਂ ਬਾਊ ਕਿੱਥੋਂ ਮਿਲ ਗਈ ਤੈਨੂੰ ਦੇਸੀ ਜੀ? ਮੈਂ ਵਧੀਆ ਜਾਂ ਮੈਂ ਦੇਸੀ ਉਹ ਜੀ ਵਧੀਆ ਇਹ ਮਿਲ ਗਈ।
<laughs> ਹੂੰ।
ਤੇ ਹੁਣ ਭੈਣਾਂ ਦੇਖ ਲਾ ਘਰੇ ਬੈਠੀਆਂ ਵੀ ਤੂੰ ਮੇਮਣੀ ਪਾਲ ਲਓ, ਚੰਗੇ ਤੁਹਾਡੇ ਕੋਲ ਮੋਬਾਈਲ ਆ, ਚੰਗੀਆਂ ਐਕਟਿਵਾ ਗਈਆਂ, ਉਥੋਂ ਥੱਬਾ ਟਾਹਣੀ ਨਾ ਤੋੜ ਲਿਓ।
ਹੂੰ। ਹੂੰ।
ਬਾਈ ਕੰਮ ਕਰਦੇ ਨੂੰ ਕੋਈ ਸਾਲੇ ਦੀ ਹਸਤੀ ਨਹੀਂ, ਕੋਈ ਤੇਰੇ ਬੰਨੀ ਝਾਕ ਜੂ,
ਹੂੰ।
ਸਾਨੂੰ ਤਾਂ ਕੋਈ ਨਹੀਂ ਲੱਗਦਾ, ਮੈਂ ਤਾਂ ਬੱਕਰੀਆਂ ਹੱਕ ਕੇ ਵੀ ਆਪ ਲੈ ਜਾਂਦੀ ਆ,
ਚਾਹੇ ਤੂੰ ਕਿਤੇ ਤੁਰੀ ਇਹ ਲੈ ਜਾਂਦੀ ਆ ਕਿਤੇ ਕਿਸੇ ਨੇ ਸਾਲੇ ਦੀ,
ਹਾਂਜੀ। ਆਪਣੇ ਹਾਂਜੀ।
ਮੋਟਰਸਾਈਕਲ ਲੈ ਜਾਂਦੀ ਆ ਤੇ ਮੋਟਰਸਾਈਕਲ ਤੇ ਡਾਹਣੀਆਂ ਲੈ ਆਉਂਦੇ ਆ, ਰੇਹੜੀ ਰੂੜੀ ਛੱਡ ਕੇ ਆਉਂਦੇ ਆ।
ਕੋਈ ਕਿਸੇ ਦੇ ਬੰਦੇ ਦੀ
ਕੋਈ ਕਦੇ ਕਿਸੇ ਨੇ ਨਹੀਂ
ਹੂੰ।
ਹਸਤੀ ਨਹੀਂ ਕੋਈ ਕਹਿ ਦੂ ਓਏ।
ਆਖਿਆ, ਸਾਨੂੰ ਤਾਂ ਕਦੇ ਆਖਿਆ ਹੈਗਾ।
ਆਪਣੇ ਜਿਵੇਂ ਪੁਰਾਣੀਆਂ ਬੀਬੀਆਂ ਹੁੰਦੀਆਂ ਸੀ ਨਾ, ਇਹ ਘਰਾਂ ਚੋਂ ਕੱਟ ਕੇ ਬਾਅਦ ਚੋਂ ਸੁਪਨੇ ਦੇਖਦੇ ਹੁੰਦੇ ਸੀ ਵੀ ਮੈਂ ਆਪਦੀ ਧੀ ਦੇ ਸ਼ੌਂਕ ਪੂਰੇ ਕਰੂੰ, ਨੂੰਹ ਮੇਰੀ ਆਊਗੀ, ਜਿਹੜੀ ਗਰੀਬੀ ਮੈਂ ਹੰਢਾਈ ਹੈ ਮੇਰੀ ਨੂੰਹ ਨਾ ਹੰਢਾਵੇ, ਹਨਾ? ਐਵੇਂ ਦੀ ਵੀ ਸੋਚ ਹੁੰਦੀ ਆ ਆਪਣੇ।
ਇਹ ਤਾਂ ਵੀਰੇ ਸੋਚਿਆ ਹੀ ਹੈ ਵੀ ਆਪ ਤਾਂ ਜਿਹੇ ਜਿਹੀ ਗਰੀਬੀ ਦੇਖੀ ਹੈ ਦੇਖੀ ਹੈ, ਪਰ ਬੱਚਿਆਂ ਨੂੰ ਨਹੀਂ ਦੇਖਣ ਦੇਣੀ ਹੈਗੀ।
ਹੂੰ।
ਕਿਉਂ ਆਇਆਂਗਾ ਉਹੀ ਗੱਲ ਵਾਂਗੂ ਕੱਲੇ ਕੱਲੇ ਜਵਾਕ ਆ ਗਏ, ਵਧੀਆ ਹੀ ਉਹੀ ਗੱਲ ਵਾਂਗੂ ਆਪਾਂ ਸੋਚਦੇ ਆਂਗੇ ਵੀ ਆਪਾਂ ਤਾਂ ਬਹੁਤ ਕੰਮ ਕਰ ਲਿਆ ਪਰ ਜਵਾਕਾਂ ਨੂੰ ਨਹੀਂ।
ਹੂੰ। ਹੂੰ।
ਪਰ ਜੇ ਇਹਨਾਂ ਨੂੰ ਗਲ ਲਾਉਣਗੇ ਨਹੀਂ ਤਾਂ ਫਿਰ ਦਿਹਾੜੀਆਂ ਤਾਂ ਪਤਾ ਹੀ ਆ ਵੀ ਕਰਨੀਆਂ ਪੈਣਗੀਆਂ।
ਹਾਂ। ਸਹੀ ਗੱਲ ਆ।
ਯਾਰ ਬਾਈ ਮੇਰਾ ਪਿਓ ਕਹਿੰਦਾ ਜੇ ਪਰੀਆਂ ਨੂੰ ਗਲ ਲਾ ਲੇਗਾ ਸਭ ਕੁਛ ਆ,
ਜੇ ਇਹਨਾਂ ਨੂੰ ਗਲ ਲਾਉਣਗੇ ਤਾਂ ਉਹੀ
ਹਾਂ।
ਜੇ ਇਹਨਾਂ ਨਾਲ ਜੇ ਤੂੰ ਲੀੜਾ ਲਿਪਣ ਤੋਂ ਡਰ ਗਿਆ ਨਾ ਫੇਰ ਨਹੀਂ ਇਹਨਾਂ ਨੇ ਕੋਈ ਦੇਣਾ।
ਗੱਲ ਵਾਂਗੂ ਸਾਰਾ ਕੁਝ ਹੀ ਆ।
ਹੂੰ।
ਤੇ ਵਿੱਚ ਲੋਕ ਉਹ ਪਤੀਲੀ 'ਚ ਮੂੰਹ ਪਾਤਾ ਪੱਟ ਨੇ ਮਾਰ ਛੱਡੀ। ਨਾ
ਹੂੰ।
ਹੂੰ
ਨਾ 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 ਨਾ, ਅਸੀਂ
ਆ ਮੰਜੇ ਤੇ ਚੜ ਗਈ ਮਾਰੇ ਦੇ ਕਿੱਧਰ।
ਹਾਂ,
ਨਹੀਂ, ਅਸੀਂ
ਹਾਂ।
ਮੰਜੇ ਤੇ ਚੜ ਜਾਂਦੀਆਂ ਬਥੇਰੀਆਂ ਹੁਣ।
ਤਾਂ
ਆਪਣੇ ਘਰਾਂ ਜਾਂ ਵੀ ਮੰਜੇ ਤੇ ਚੜ ਜੇ ਰੌਲਾ ਪਾਉਣ ਲੱਗ ਜਾਂਦਾ ਘਰ ਦੇ।
ਅਸੀਂ ਨਹੀਂ, ਅਸੀਂ ਤਾਂ ਇਹ ਜਦੋਂ ਸੂਪ ਪੈਂਦੀਆਂ ਰਜਾਈਆਂ 'ਚ ਪਾਉਂਦੇ ਆ, ਰਜਾਈਆਂ 'ਚ ਪਾ ਪਾ ਪਾਲੀਆਂ।
ਹੂੰ।
ਇਹ ਪੁੱਛ ਲੈਣਾ ਕਿੰਨੀਆਂ ਰਜਾਈਆਂ ਖਰਾਬ ਕਰਤੀਆਂ
ਠੀਕ ਹੈ।
ਹੂੰ।
ਮੈਂ।